ਸਮਰਾਲਾ ਨੇੜੇ ਗੁਲਾਲ ਟੋਲ ਪਲਾਜ਼ਾ ਦੇ ਕੋਲ ਸਥਿਤ ਰਾਇਲ ਕੈਸਲ ਮੈਰਿਜ ਪੈਲੇਸ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਚੋਰੀ ਹੋਣ ਦੀ ਗੰਭੀਰ ਘਟਨਾ ਸਾਹਮਣੇ ਆਈ, ਜਿਸ ਦੇ ਨਾਲ ਖੁਸ਼ੀ ਦਾ ਮਾਹੌਲ ਤੁਰੰਤ ਹੀ ਗਮਗੀਨ ਬਣ ਗਿਆ। ਮਿਲੀ ਜਾਣਕਾਰੀ ਮੁਤਾਬਕ ਲਾੜੇ ਦੀ ਮਾਤਾ ਜਸਵੀਰ ਕੌਰ ਦੇ ਪਰਸ ਦੇ ਵਿੱਚੋਂ ਲੱਖਾਂ ਰੁਪਏ ਦੇ ਕੀਮਤੀ ਗਹਿਣੇ, ਵੱਡੀ ਮਾਤਰਾ 'ਚ ਨਕਦੀ, ਸ਼ਗਨ ਦੇ ਲਿਫਾਫੇ, ਆਈਫੋਨ ਗਾਇਬ ਹੋਣ ਦੇ ਆਰੋਪ ਨੇ। ਪੀੜਿਤ ਪਰਿਵਾਰ ਦਾ ਦਾਅਵਾ ਹੈ ਕਿ ਮੌਕੇ ਤੇ ਕੰਮ ਕਰ ਰਹੇ ਇੱਕ ਵੇਟਰ ਦੇ ਵੱਲੋਂ ਇਹ ਚੋਰੀ ਕੀਤੀ ਗਈ ਹੈ। ਉਹ ਪਰਸ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ।
ਸਿਕਿਉਰਿਟੀ ਗਾਰਡ ਇੱਥੇ, ਬਾਊਂਸਰ ਵੀ ਨਾਲ ਇੱਥੇ, ਫਿਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ।
ਬਾਊਂਸਰ ਵੀ ਨਾਲ ਹੀ ਹੈ।
ਜਿੱਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਸ ਪਿਆ, ਜਦੋਂ ਉਹਦੀ ਬੈਗ ਆਈ ਆ ਬੰਦੇ ਦੀ, ਤੇ ਜਦੋਂ ਅਸੀਂ ਰੌਲਾ ਪੈ ਗਿਆ, ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ। ਬੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ, ਪਤਾ ਨਹੀਂ ਲੱਗਿਆ ਕਿੱਧਰ ਚਲ ਗਏ।
ਬੈਗ 'ਚ ਕੀ ਕੁਛ ਸੀਗਾ?
ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ, ਕੈਸ਼ ਸੀਗਾ ਜੀ, ਸ਼ਗਨ ਸੀਗੇ ਅੱਜ ਦੇ ਜੀ, ਗਹਿਣੇ ਸੀਗੇ ਜੀ। ਹਾਂਜੀ, ਵਿੱਚ ਬਹੁਤ ਕੁਝ ਆ ਜੀ, ਪੇਮੈਂਟਾਂ ਵਿੱਚ ਸੀਗਾ ਬਹੁਤ।
ਕਿੰਨੇ ਦਾ ਨੁਕਸਾਨ ਹੋਇਆ?
ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘੱਟ 20 ਲੱਖ ਤੋਂ ਉੱਪਰ ਆ ਜੀ।
ਨੁਕਸਾਨ?
ਹਾਂਜੀ, ਉੱਪਰ ਹੀ ਹੋਊਗਾ, 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ।
ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ?
ਪੈਲਸ ਵਾਲਿਆਂ ਨਾਲ ਗੱਲ ਕੀਤੀ, ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ, ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ, ਐਮਡੀ ਸਾਹਿਬ ਆਉਂਦੇ ਆ। ਜਦੋਂ ਐਮਡੀ ਸਾਹਿਬ ਆਏ ਤੇ ਐਮਡੀ ਸਾਹਿਬ ਆਉਂਦੇ ਆ, ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ। ਐਦਾਂ ਉਂਗਲਾਂ ਖੜੀਆਂ ਕਰਨ ਲੱਗ ਪਏ। ਅਸੀਂ ਕਿਹਾ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ?
ਮਾਲਕ ਹੈ।
ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ। ਉਹ ਤੋਂ ਕਹਿੰਦੇ ਮਾਰਿਆ ਧੱਫਾ, ਕਹਿੰਦੇ ਕਰ ਲਓ ਚੈੱਕ ਕਰਨੇ ਕੈਮਰੇ, ਮੈਂ ਨਹੀਂ ਚੈੱਕ ਕਰਨੇ ਤੁਸੀਂ। ਅਸੀਂ ਭੱਜਣ ਲੱਗਿਆ ਤਾਂ ਆਫਿਸ ਚੋਂ ਬਾਹਰ ਭੱਜਣ ਲੱਗਿਆ, ਬਾਹਰ ਨਹੀਂ ਭੱਜਣ ਦੇਣਾ ਹੈਗਾ, ਤੂੰ ਬਾਹਰ ਬਾਹਰ ਨਿਕਲ ਕੇ ਦੱਸ। ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਕਸਰ ਬੁਲਾਓ, ਛੇਤੀ ਛੇਤੀ ਬਾਕਸਰ ਬੁਲਾਓ। ਫਿਰ ਆਪਾਂ ਦੁਆਲੇ ਹੋ ਗਏ ਕਿ ਬੁਲਾਓ ਪਹਿਲਾਂ ਬਾਕਸਰ ਬੁਲਾਓ, ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ। ਇੱਕ ਸਾਡਾ ਇੰਨਾ ਨੁਕਸਾਨ ਹੋ ਗਿਆ, ਉੱਪਰੋਂ ਤੁਸੀਂ ਕਹਿੰਦੇ ਬਾਕਸਰ ਬੁਲਾਓ, ਬਾਕਸਰ ਦੇਖ ਲੈਂਦੇ ਬਾਕਸਰ ਕੀ ਕਰਦੇ ਆ ਸਾਡਾ।
ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਹਿ ਰਹੇ ਹੋ, ਛੋਟਾ ਮੋਟਾ ਨੁਕਸਾਨ ਨਹੀਂ, ਵੱਡਾ ਨੁਕਸਾਨ ਹੈ।
ਜੇ ਆਪਾਂ ਪੈਸੇ ਦਿੱਤਾ, ਖਰੀਦਿਆ ਹੀ ਹੋਇਆ ਉਹਨੂੰ।
ਵੱਡਾ ਨੁਕਸਾਨ, ਜ਼ਿਆਦਾ ਨੁਕਸਾਨ।
ਤੇ ਜਦੋਂ ਸੀਸੀਟੀਵੀ ਬਾਰੇ ਕਿਹਾ ਗਿਆ ਤਾਂ ਉੱਪਰੋਂ ਦਾ ਇਹ ਰਿਐਕਸ਼ਨ, ਇਹ ਕੋਈ ਚੰਗੀ ਗੱਲ ਇਹਨਾਂ ਦਾ?
ਹਾਂਜੀ, ਬਿਲਕੁਲ ਨਹੀਂ ਚੰਗੀ ਗੱਲ ਜੀ, ਬਿਲਕੁਲ ਚੰਗੀ ਗੱਲ ਨਹੀਂ ਜੀ। ਹਾਂਜੀ, ਉੱਤੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ, ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇਦਾਂ ਉਂਗਲਾਂ ਖੜੀਆਂ ਕਰ ਕਰਕੇ ਕਹਿ ਰਹੇ ਆ।
ਇਸ
ਹਾਂਜੀ, ਇਦਾਂ ਉਂਗਲਾਂ ਖੜੇ ਕਰਕੇ ਆਰਾਮ ਨਾਲ ਗੱਲ ਕਰੋ, ਆਰਾਮ ਨਾਲ। ਇਹ ਆਰਾਮ ਨਾਲ ਗੱਲ ਕਾਹਦੀ ਗੱਲ, ਇਹਦੀ ਵਿੱਚ ਕਿਹੜੀ ਗੱਲ ਹੋ ਗਈ? ਆਉਂਦਾ ਦਬਕੇ ਮਾਰਨ ਪਿਆ ਜਿਹੜਾ ਐਮਡੀ ਸਾਹਿਬ।
ਸਮਰਾਲਾ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ?
ਤੇ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ, ਫੋਨ ਕੀਤਾ ਸੀਗਾ, ਪੁਲਿਸ ਹਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋਗੀ। 6:10 ਦਾ ਟਾਈਮ ਸੀਗਾ, ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ। ਹੁਣ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਤੇ ਦੇਖੋ ਹੁਣ ਵੀ ਅੱਗੇ ਕੀ ਬਣਦਾ ਆ।
7:08 ਹੋ ਗਏ ਜੀ।
7:08 ਹੋ ਗਿਆ, ਹੁਣ ਤੁਸੀਂ ਅੱਗੇ ਦੇਖ ਲਓ ਵੀ ਤੁਹਾਡੇ ਮਾਧਿਅਮ ਨਾਲ ਰਾਏ ਕੀ ਬਣਦਾ ਇਹ।
ਘੰਟਾ ਹੋ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਜਸਬੀਰ ਕੌਰ।
ਕੀ ਮਾਮਲਾ ਹੋਇਆ ਜੀ? ਵਿਆਹ ਕਿਹਦਾ ਸੀਗਾ?
ਪਰਸ ਜਾਂ ਮੇਰੇ ਬੇਟੇ ਦਾ ਸੀ।
ਅੱਛਾ।
ਤੇ ਅਸੀਂ ਤਾਂ ਮੈਂ ਉੱਥੇ ਉਹੀ ਪਨੀਰ ਟਿੱਕਾ ਖਾ ਕੇ ਮੇਰੀ ਨਨਾਨਾ ਸੀ ਨਾਲ, ਤੇ ਮੈਂ ਇੱਕਦਮ ਕਿਹਾ ਮੈਂ ਸਟੇਜ ਤੇ ਜਾਣੀ, ਆਪਣੇ ਬੇਟੇ ਕੋਲ ਚੱਲੀ ਸੀਗੀ। ਰਸਤੇ ਜਾਂਦੇ ਜਾਂਦੇ ਮੇਰੀ ਭਾਬੀ ਮਿਲ ਗਈ, ਕਹਿੰਦੀ ਚੱਲ ਦੀਦੀ ਇੱਕ ਫੋਟੋ ਕਰਾ ਲੈਂਦੇ ਆ। ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ, ਮੈਂ ਇਹਦਾ ਉੱਪਰ ਪਰਸ ਰੱਖ ਦਿੱਤਾ। ਬਸ ਇੱਕ ਮਿੰਟ ਚ ਇਹਦੀ ਫੋਟੋ ਖਿੱਚੀ ਤੇ ਦੇਖੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਹਾਂਜੀ,
ਕਿੰਨੇ ਵਜੇ ਦੀ ਗੱਲ ਹੈ?
6 ਵਜੇ ਦੀ ਗੱਲ ਆ।
ਬਸ ਇੱਕ ਮਿੰਟ 'ਚ ਅਸੀਂ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਹੈ, ਮੈਂ ਪਰਸ ਪਰਸ ਕਰ ਦਿਆ। ਹੁਣ ਉਹ ਫੋਟੋ 'ਚ ਦੇਖਿਆ ਵੀ ਇਸ ਤਰ੍ਹਾਂ ਲੱਗਾ ਜਿੱਦਾਂ ਖਿੱਚ ਕੇ ਜਦੋਂ ਭੱਜਿਆ ਪਿੱਛੇ ਨੂੰ ਪਰਸ, ਤੇ ਉਹ ਬਾਅਦ ਦੇਖ ਪਰਸ ਹੈ ਨਹੀਂ। ਮੈਂ ਰੌਲਾ ਪਾਇਆ, ਪਰਸ ਨਹੀਂ ਗਾ ਹੈਗਾ, ਪਰਸ ਨਹੀਂ ਹੈਗਾ। ਸਾਰੇ ਪਾਸੇ ਦੇਖਿਆ, ਬਾਹਰਲੇ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਉਸੇ ਟਾਈਮ ਸਾਰਾ ਕੁਝ, ਪਰ ਪਰਸ ਨਹੀਂ ਮਿਲਿਆ।
ਤੇ ਪਰਸ ਦੇ ਵਿੱਚ ਕੀ ਕੁਛ ਸੀਗਾ?
ਪਰਸ ਦੇ ਵਿੱਚ ਗਹਿਣੇ ਆ, ਪੈਸੇ ਆ, ਸ਼ਗਨ ਆ, ਮੇਰਾ ਫੋਨ ਆ ਮੇਰਾ ਕੱਲ ਦਾ।
ਅਪਰੋਕਸੀਮੇਟਲੀ ਕਿੰਨਾ ਸਮਾਨ ਸੀ?
1.5 ਲੱਖ ਰੁਪਇਆ ਸਾਡਾ ਸਗਨਾਂ ਦਾ ਸੀਗਾ ਤੇ 50,000 ਦੂਜਾ ਸੀ।
ਮੇਰੇ
ਇੱਕ ਫੋਨ ਆਈ ਉਹ
ਆਈਫੋਨ ਆ, ਮੇਰਾ ਟੋਪਸ ਆ, ਗਹਿਣੇ ਆ।
ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ?
ਹੋਊਗਾ 2-2.5 ਲੱਖ ਦਾ ਤੇ ਹੋਊਗਾ ਹੀ, ਵੱਧ ਹੀ ਹੋਊਗਾ।
2 ਲੱਖ ਦੇ ਕੈਸ਼ ਸੀ, ਗਹਿਣੇ ਕਿ ਨਹੀਂ ਗਹਿਣੇ ਦਾ ਪਤਾ ਨਹੀਂ।
ਹਾਂਜੀ।
ਇੱਕ ਦੇ ਗਹਿਣੇ ਅੱਜ ਸਾਨੂੰ ਪਾਏ, ਸਾਡੇ ਕੋਲ ਨਹੀਂ ਪਾਏ।
ਇਸ ਬਾਰੇ ਜੋ ਹੋਟਲ ਦਾ ਪੈਲਸ ਵਾਲਿਆਂ ਨਾਲ ਗੱਲਬਾਤ ਕੀਤੀ?
ਹਾਂਜੀ, ਉਹ ਵੀ ਕਰਦੇ ਪਏ ਆ, ਦੇਖਦੇ ਪਏ ਕੈਮਰੇ ਵਗੈਰਾ।
ਦੇਖੇ ਸੀਸੀਟੀਵੀ ਖੋਲੇ ਨੇ?
ਹਾਂਜੀ, ਦੇਖਦੇ।
ਕੁਝ ਲੱਗਿਆ ਪਤਾ ਜੀ?
ਅਜੇ ਤਾਂ ਕੁਝ ਨਹੀਂ ਪਤਾ ਲੱਗਾ, ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ, ਵੇਟਰ ਦੀ ਬਾਂਹ ਇਸ ਤਰ੍ਹਾਂ ਆ ਗਈ, ਉਹਦੀ ਬੈਕ ਆਈ ਆ, ਉਹਦੀ ਬਾਂਹ ਆ ਗਈ ਇਸ ਤਾਂ ਪਰਸ ਚੁੱਕਦੇ ਦੀ ਬਾਂਹ ਆਈ ਹੈ ਵਿੱਚ।
ਬੈਗ ਵੀ ਆਇਆ।
ਬੈਕ ਆਈ ਹੈ ਉਹਦੀ।
ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ।
ਤੁਹਾਡਾ ਤੇ ਰਿਸ਼ਤੇਦਾਰ ਨੇ ਕਹਿਣਾ ਕਿ 20 ਲੱਖ ਦਾ ਨੁਕਸਾਨ ਦੱਸਿਆ ਜਾਂਦਾ।
ਦੇਖੋ, ਹੁਣ ਸ਼ਗਨ ਆ, ਸਾਨੂੰ ਕੋਈ ਪਤਾ ਨਹੀਂ ਕਿਸਨੇ ਕੀ ਸ਼ਗਨ ਦਿੱਤਾ, ਕੀ ਨਹੀਂ। ਕੁਝ ਕੈਸ਼ ਮੈਨੂੰ ਦਿੱਤਾ ਸੀ ਜਿੱਦਾਂ 5-10 ਹਜ਼ਾਰ, ਕਿਸੇ ਨੇ ਮੈਨੂੰ ਕੈਸ਼ ਵੀ ਦਿੱਤਾ, ਉਹਦੇ ਵਿੱਚ ਸੀਗਾ ਸਾਰਾ। ਸਾਰੇ ਬਾਕੀ ਲਿਫਾਫੇ 'ਚ ਸ਼ਗਨ ਸੀਗਾ ਸਾਰਾ, ਉਹ ਸਾਰਾ ਉਹਦੇ ਵਿੱਚ ਸੀ ਪਰਸ ਵਿੱਚ।
ਹਾਂਜੀ।
ਤੇ ਗਹਿਣੇ ਕਿੰਨੇ ਦੇ ਹੋਣਗੇ ਤੁਹਾਡੇ ਹਿਸਾਬ ਨਾਲ?
ਭਾਈ, ਮੈਂ ਜੀ ਕੁਝ ਨਹੀਂ ਕਹਿ ਸਕਦੀ, ਮੈਨੂੰ ਆਪਣੇ ਨੂੰ ਪਤਾ ਮੈਂ ਕਿਹਨੂੰ ਕੀ ਖਿਲਾਇਆ, ਕੀ ਨਹੀਂ ਖਿਲਾਇਆ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਦਲਵੀਰ ਸਿੰਘ ਨਾਮ ਹੈ ਜੀ।
ਹਾਂਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੈ ਜੀ, ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਫਿਲਹਾਲ, ਤੇ ਮੈਰਿਜ ਚੱਲ ਰਹੀ ਸੀ, ਸ਼ਗਨ ਪੈ ਗਿਆ ਸੀ, ਸਭ ਕੁਝ ਹੋ ਗਿਆ ਸੀ। ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫ ਕਹਿ ਦਿੰਦੇ ਨੇ, ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ, ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ। ਠੀਕ ਹੈ, ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਜੋ ਦਿੱਤੇ ਆ, ਕੋਈ ਇੱਕ ਸੈਕਿੰਡ ਦੇ ਵਿੱਚ ਕੋਈ ਉਹਨਾਂ ਦਾ ਪਰਸ ਚੱਕ ਕੇ ਲੈ ਗਿਆ।
ਤੇ ਪਰਸ 'ਚ ਕੀ ਕੀ ਸੀਗਾ ਜੀ?
ਉਹ ਉਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ ਜੀ ਕੀ ਸੀਗਾ। ਉਹਨਾਂ ਦੇ ਮੁਤਾਬਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹਾਂਜੀ।
ਉਹਨਾਂ ਦੱਸਿਆ, ਠੀਕ ਹੈ ਜੀ। ਤੇ ਇਹਦੇ ਬਾਰੇ ਜਦੋਂ ਪੈਲਸ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ?
ਉਹਨਾਂ ਦਾ ਕਹਿਣਾ ਜੀ, ਦੇਖੋ, ਉਹ ਹੁਣ ਉਹ ਲੀਪਾਪੋਤੀ ਕਰ ਰਹੇ ਆ। ਮੈਨੂੰ ਇਹ ਲੱਗਦਾ ਉਹ ਲੀਪਾਪੋਤੀ ਕਰ ਰਹੇ।
ਤੇ ਜਿਵੇਂ ਕਿ ਦੱਸਿਆ ਗਿਆ ਵੀ ਨੁਕਸਾਨ 20 ਲੱਖ ਤੋਂ ਉੱਪਰ ਦੱਸਿਆ ਗਿਆ, ਨੁਕਸਾਨ ਵੱਡਾ ਹੈ।
ਉਹ
ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ, ਇਸ ਤੋਂ ਕੀ ਲੱਗਦਾ?
ਨਹੀਂ ਕਰਵਾਈ ਕੁਛ ਵੀ ਨਹੀਂ। ਹੁਣ ਤੱਕ 2 ਘੰਟੇ ਹੋ ਗਏ ਜੀ, ਕੋਈ ਪੁਲਿਸ ਕੰਪਲੇਂਟ ਉਹਨਾਂ ਨੇ ਨਹੀਂ ਕਰਾਈ, ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਆ।
ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ?
ਉਹ ਕਰਾ ਰਹੇ ਨੇ ਜੀ, ਉਹਦੇ ਵਿੱਚ ਕੁਝ ਨਹੀਂ ਆ ਰਿਹਾ। ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ, ਉੱਥੇ ਕੈਮਰੇ ਹੈ ਨਹੀਂਗੇ।
ਵੀ ਜਿੱਥੇ ਦੀ ਘਟਨਾ ਵਾਪਰੀ ਹੈ?
ਉੱਥੇ ਕੈਮਰੇ ਹੈ ਨਹੀਂ।
ਮਤਲਬ ਅੱਛਾ, ਇਹ ਤਾਂ ਫਿਰ ਇਹਨਾਂ ਦੀ ਪੈਲਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਜ਼ਿੰਮੇਵਾਰੀ ਬਣਦੀ ਹੈ, ਬਿਲਕੁਲ।
ਕਿਉਂਕਿ ਲੱਖਾਂ ਦਾ ਸਮਾਨ ਹੁੰਦਾ।
ਕੋਈ ਵੀ ਕੈਮਰਾ ਨਹੀਂ ਹੈਗਾ ਅੰਦਰ ਜੀ।
ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ?
ਹਾਂਜੀ, ਇੱਕ ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਵੀ ਮੈਰਿਜ ਕਰੀ ਸੀ। ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ, ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ। ਐਵੇਂ ਤੁਹਾਨੂੰ ਕਹਾਂ ਵੀ ਨਿਰਾ ਪੂਰਾ ਸਾਰਾ ਕੁਝ ਇੱਕ ਬੰਦੇ ਤੇ ਡੋਲ ਦੀਏ, ਇਹ ਵੀ ਠੀਕ ਨਹੀਂ ਤਾਂ। ਇੱਕ ਸਾਲ ਪਹਿਲਾਂ ਮੈਂ ਵੱਡੀ ਇੱਥੇ ਬੇਟੀ ਦੀ ਮੈਰਿਜ ਕਰੀ ਸੀ, ਉਦੋਂ ਬਿਲਕੁਲ ਠੀਕ ਠਾਕ
ਤੇ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ?
ਪੁਲਿਸ ਨੂੰ ਉਹ ਮੁੰਡੇ ਵਾਲਿਆਂ ਨੇ ਦਿੱਤੀ ਸੂਚਨਾ ਜੀ, ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਹੈ। ਕਹਿ ਰਹੇ ਆ ਵੀ ਅਸੀਂ ਸੂਚਨਾ ਦਿੱਤੀ ਹੈ।
ਕਿੰਨੀ ਦੇਰ ਹੋ ਗਈ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਡਿਮਾਂਡ ਕਰਦੇ ਹਾਂ ਮੁੰਡਿਆਂ ਨੂੰ ਸੈਟੀਸਫਾਈ ਕਰੋ, ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਵੀ ਜੀ ਨਵ ਨਾਮ ਹੈ।
ਤੁਸੀਂ ਰਾਇਲ ਕੈਸਲ ਦੇ ਇੱਥੇ ਕੀ ਹੋ?
ਮੈਂ ਉਰੇ ਦੇਖ ਰਿਹਾ ਜੀ, ਆਪਰੇਟਿੰਗ ਦੇਖ ਰਿਹਾ, ਉਰੇ ਆਪਰੇਟਿੰਗ ਸਿਸਟਮ ਦੇਖ ਰਿਹਾ ਜੀ ਜੋ ਵੀ ਹੈ।
ਇਲਜ਼ਾਮ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ 20 ਲੱਖ ਨੁਕਸਾਨ ਦੱਸਿਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜੋ ਵੀ ਹੋਇਆ ਹੈ, ਮੈਨੂੰ ਪਤਾ ਨਹੀਂ ਹੈ। ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ। ਇਹਨਾਂ ਨੇ ਜੋ ਕਿਹਾ, ਮੈਂ ਸਾਰਾ ਕੋਈ ਵੀਡੀਓਗ੍ਰਾਫੀ ਉਹਨਾਂ ਨੂੰ ਕੱਢ ਕੇ ਦੇ ਰਿਹਾ। ਜੋ ਜੋ ਇਹ ਕਹਿ ਰਹੇ ਆ, ਇਹ ਕਹਿ ਰਹੇ ਕਿ ਤੁਹਾਡੇ ਵੇਟਰ ਸੀ। ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ, ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ, ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ। ਸਾਰੇ ਇਹਨਾਂ ਨੂੰ ਦਿਖਾਤੀ ਹੈ, ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ। ਸਾਰੇ ਜਿਹੜੇ ਵੇਟਰਸ ਆਉਂਦੇ ਆ ਨਾ ਜੀ, ਅਸੀਂ ਉਹਨਾਂ ਦੀ ਵੀਡੀਓਜ਼ ਬਣਾਉਂਦੇ ਆ ਪਹਿਲਾਂ। ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ, ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਦੇ ਆ। ਜਿਹੜਾ ਹੋਏਗਾ ਆਪਾਂ ਉਰੇ ਹੁਣੇ ਦੇਖ ਲੈਂਦੇ ਹਾਂ। ਸਾਰੇ ਵੀਡੀਓ, ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ, ਸਾਰਾ ਪ੍ਰੈਜ਼ੈਂਟ ਹੈ, ਇਨਕਲੂਡਿੰਗ ਸਾਡੇ ਸਿਕਿਉਰਿਟੀ ਗਾਰਡ।